ਸਰਕਾਰੀ ਸੀਨੀਅਰ ਸਮਾਰਟ ਸਕੂਲ ਖਾਲੜਾ ਲੜਕਿਆਂ ਵਿਖੇ ਬੱਚਿਆਂ ਦੇ ਸੁਨਹਿਰੇ ਭਵਿੱਖ ਨੂੰ ਮੁੱਖ ਰੱਖ ਕੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ। ਸਰਕਾਰੀ ਸੀਨੀਅਰ ਸਮਾਰਟ ਸਕੂਲ ਖਾਲੜਾ ਵੱਲੋਂ ਬੱਚਿਆਂ ਦੇ ਸੁਨਹਿਰੇ ਭਵਿੱਖ ਅਤੇ ਉਹਨਾਂ ਦੀ ਚੰਗੀ ਸਿੱਖਿਆ ਦੀ ਪ੍ਰਾਪਤੀ ਲਈ ਸ਼੍ਰੀ ਸੁਖਮਨੀ ਸਾਹਿਬ ਦੇ ਅਖੰਡ ਪਾਠ ਕਰਵਾਏ ਗਏ। ਇਸ ਮੌਕੇ ਪ੍ਰਿੰਸੀਪਲ ਮੈਡਮ ਰਣਜੀਤ ਕੌਰ ਨੇ ਕਿਹਾ ਕਿ ਇਹ ਨਾ ਕੇਵਲ ਵਿਦਿਆਰਥੀਆਂ ਨੂੰ ਅਧਿਆਤਮਿਕ ਤਾਕਤ ਪ੍ਰਦਾਨ ਕਰੇਗਾ, ਸਗੋਂ ਉਹਨਾਂ ਵਿੱਚ ਸੰਸਕਾਰ, ਸ਼ਾਂਤੀ ਅਤੇ ਚੰਗੇ ਵਿਚਾਰਾਂ ਦੀ ਤਰਜਮਾਨੀ ਕਰੇਗਾ। ਅਜਿਹੀ ਗਤੀਵਿਧੀਆਂ ਮਨੋਰਥ ਉੱਨਤੀ ਅਤੇ ਸਮਾਜਿਕ ਭਲਾਈ ਵੱਲੋਂ ਵੀ ਮਹੱਤਵਪੂਰਨ ਹੁੰਦੀਆਂ ਹਨ। ਇਸ ਮੌਕੇ ਤੇ ਪ੍ਰਿੰਸੀਪਲ ਮੈਡਮ ਰਣਜੀਤ ਕੌਰ ਅਤੇ ਸਮੂਹ ਸਟਾਫ ਹਾਜ਼ਰ ਸੀ, ਜਿਨ੍ਹਾਂ ਨੇ ਇਲਾਕੇ ਭਰ ਤੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ।
ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਗੁਰਬਾਣੀ ਗਾਵੈ ਭਾਈ, ਉਹ ਸਫਲ। ਨਾਮ ਸਿਮਰ ਸਮਰ ਸਦਾ ਸੁਖ ਪਾਉ, ਬਹੁ ਬਿਨਸੈ ਪੂਰਨ ਹੋਇ ਆਸ, ਭਗਤ ਪਾਇ ਆਤਮ ਸਭ ਸਵਾਰਿਨਾ, ਸਭਨਾ ਗਲ ਵਾਜੇ ਅਨ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਨਾ ਸਿਰ ਦਾਨ ਨਾਮ ਦਾਨ, ਸ਼੍ਰੀ ਨਿਰਮਲ ਰੀਤ। ਭੇਟਤ ਸੰਗ ਰਾਮ ਗੁਣ ਰਵੇ ਪਾਰ ਬ੍ਰਹਮ ਕੀ ਦਰ। ਕਾਰਜ ਰਾਸ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਬੀਸ ਬਿਸਵੈ ਗੁਰ ਕਾ ਮਨ ਮਾਨੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹਾਂਗੀ, ਸ਼ੁਕਰਾਨਾ ਕਰਾਂਗੀ, ਜਿਨ੍ਹਾਂ ਨੇ ਅੱਜ ਸਾਨੂੰ ਆਪਣੇ ਦਰਸ਼ਨ ਦਿੱਤੇ ਤੇ ਆਪਣਾ ਆਤਮਿਕ ਗਿਆਨ ਸੁਣਨ ਦਾ ਸਾਨੂੰ ਮੌਕਾ ਬਖਸ਼ਿਸ਼ ਕੀਤਾ। ਸੁਭਾਗਾ ਸਮਾਂ ਪ੍ਰਾਪਤ ਹੋਇਆ ਸਾਨੂੰ ਕਿ ਅਸੀਂ ਇਸ ਗਿਆਨ ਨੂੰ ਪ੍ਰਾਪਤ ਕਰ ਸਕੀਏ। ਉਸ ਤੋਂ ਉਪਰੰਤ ਮੈਂ ਆਪਣੀ ਸੰਸਥਾ ਦੇ ਵਿੱਚ ਆਏ ਹੋਏ ਆਪਣੇ ਸਾਰੇ ਹੀ ਵੀਰਾਂ, ਭਰਾਵਾਂ ਦਾ, ਭੈਣਾਂ ਦਾ ਸਤਿਕਾਰ ਕਰਦੀ ਹਾਂ, ਧੰਨਵਾਦ ਕਰਦੀ ਹਾਂ ਤਹਿ ਦਿਲੋਂ। ਮੈਂ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਬੜਾ ਹੀ ਸਮਾਂ ਕੀਮਤੀ ਕੱਢ ਕੇ ਤੇ ਸੰਸਥਾ ਦੇ ਵਿੱਚ ਆਏ ਜੋ ਸਾਡੇ ਸੱਦੇ ਨੂੰ ਪ੍ਰਵਾਨ ਕੀਤਾ ਹੈ। ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਮੈਂ
ਲੋਕਾਂ ਦੇ ਵਿੱਚ ਵਿਚਰਦਾ ਤੇ ਉਹਦੀ ਜ਼ਿੰਦਗੀ ਜਿਹੜੀ ਆ ਉਹ ਚੰਗੀ ਬਸਰ ਹੁੰਦੀ ਆ। ਇੱਕ ਸਕੂਲ ਦੇ ਵਿਦਿਆਰਥੀ ਜੋ ਅਧਿਆਪਕ ਹੁੰਦੇ ਆ, ਉਹ ਕਿਸੇ ਨਾਲ ਵਿਤਕਰਾ ਤਾਂ ਨਹੀਂ ਕਰਦੇ, ਸਾਰਿਆਂ ਬੱਚਿਆਂ ਨੂੰ ਬਰਾਬਰ ਪੜ੍ਹਾਉਂਦੇ ਨੇ। ਇੱਕ ਉਹ ਵਿਦਿਆਰਥੀ ਆ ਜੋ ਪੜ੍ਹ ਲਿਖ ਕੇ ਗਿਆਨ ਹਾਸਲ ਕਰਦਾ ਔਰ ਉੱਚੇ ਅਹੁਦੇ ਤੇ ਪਹੁੰਚ ਜਾਂਦਾ, ਤੇ ਵਿਦਿਆਰਥੀ ਇੱਦਾਂ ਦੇ ਵੀ ਉਹ ਸਾਥੀ ਨਿਕਲ ਆਉਂਦੇ ਆ ਜਿਹੜੇ ਨਸ਼ੇ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ, ਟਰੈਕਟਰਾਂ ਦੇ ਹਾਰਨ ਲਾਉਂਦੇ ਆ, ਤੇ ਉਹ ਜਿਹੜੀ ਪੜ੍ਹਾਈ ਆ ਉਹ ਕੰਧਾਂ ਤੇ ਗਲਤ ਲਿਖ ਦਿੰਦੇ ਆ ਉੱਥੇ ਕਿਸੇ ਦੇ ਬਾਰੇ। ਸੋ ਸਮਾਂ ਥੋੜ੍ਹਾ, ਮੈਂ ਸਮੇਂ ਦੇ ਅੰਦਰ ਹੀ ਰਹੂੰਗਾ। ਮੈਂ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਕਰਦਾ ਵੀ ਇੱਕ ਮਿਹਨਤ ਕਰੋ ਹਰ ਇੱਕ ਖੇਤਰ ਦੇ ਵਿੱਚ, ਕੋਈ ਵੀ ਕੰਮ ਹੈ, ਚਾਹੇ ਉਹ ਸੜਕ ਤੇ ਬੈਠਾ ਇੱਕ ਮੋਚੀ ਜੁੱਤੀਆਂ ਗੰਢ ਰਿਹਾ, ਉਹ ਵੀ ਮਿਹਨਤ ਦੀ ਕਮਾਈ ਕਰਨ ਰਿਹਾ ਆਪਣੀ, ਤੇ ਮਿਹਨਤ ਕਰੋਗੇ ਉਹਦਾ ਫਲ ਮਿਲੂਗਾ। ਅਸੀਂ ਗੁਰਦੁਆਰਾ ਸਾਹਿਬ ਜਾ ਕੇ ਜਾਂ ਅਰਦਾਸ ਕੀਤੀ ਆ, ਤੇ ਇਹਦਾ ਇਹ ਮਤਲਬ ਨਹੀਂ ਵੀ ਹੁਣ ਅਸੀਂ ਪੜ੍ਹਾਈ ਨਾ ਕਰੀਏ ਤੇ ਅਸੀਂ ਹੁਣ ਫਸਟ ਡਿਵੀਜ਼ਨ 'ਚ ਪਾਸ ਹੋਈਏ। ਅੱਜ ਅਮਿਤ ਸ਼ਾਹ ਦੇ ਵਿੱਚ ਮੈਂ ਸਕੂਲ ਦੀ ਮੀਟਿੰਗ 'ਚ ਗਿਆ ਸੀ, ਉੱਥੇ ਜੋ ਅਧਿਆਪਕ ਆ ਉਹ ਕੰਪਲੇਂਟ ਕਰ ਰਹੇ ਸੀ ਬੱਚਿਆਂ ਦੀ। ਕੰਪਲੇਂਟ ਕੀ ਸੀ ਕਿ ਜਦੋਂ ਇੱਥੇ ਲਾਗੇ ਕੋਈ ਜਗਰਾਤਾ ਹੁੰਦਾ, ਕੋਈ ਲੰਗਰ ਲੱਗਦਾ ਕਿਤੇ, ਤੇ ਸਾਰੇ ਵਿਦਿਆਰਥੀ ਉੱਧਰ ਭੱਜ ਜਾਂਦੇ ਆ। ਫਿਰ ਉਹ ਕੋਈ ਦੱਸਦੇ ਵੀ ਨਹੀਂ ਗੇ, ਤੇ ਕਈ ਛੁੱਟੀ ਲੈਣ ਵੀ ਆ ਜਾਂਦੇ ਆ ਵੀ ਕੀ ਆ ਜੀ ਉੱਥੇ ਮੇਲਾ ਲੱਗਣਾ, ਉੱਥੇ ਜਾਣਾ, ਤੇ ਫਿਰ ਪੜ੍ਹਾਈ ਅਸੀਂ ਕਿੱਦਾਂ ਕਰਾਂਗੇ? ਜ਼ਿਆਦਾ ਅਸੀਂ ਸਾਰੀ ਰਾਤ ਸੌਵਾਂਗੇ ਤੇ ਤਗੜੇ ਨਹੀਂ ਹੋ ਜਾਣਾ।